ਕੁਝ ਲੋਕਾਂ ਨੇ ਫਿਰ ਵੀਡੀਓ ਵਾਇਰਲ ਕਰਤੀ, ਸਿੱਧੂ ਦੀ ਕੋਠੀ ਮੂਹਰੇ, ਹਵੇਲੀ ਮੂਹਰੇ ਆ ਕੇ ਬੱਬੂ ਮਾਨ ਮਾਫੀਆਂ ਮੰਗਦਾ ਆ, ਹੱਥ ਜੋੜਦਾ ਆ, ਐਂ ਕਰਦਾ। ਇਹਦੀ ਅਸਲੀਅਤ ਦੋਸਤੋ ਅੱਜ ਤੁਹਾਨੂੰ ਦੱਸਣੀ ਤਾਂ ਕਰਕੇ, ਕਿਉਂਕਿ ਵਾਰ-ਵਾਰ ਇਦਾਂ ਦੀਆਂ ਵੀਡੀਓਜ਼ ਜਾਣ ਕੇ ਵਾਇਰਲ ਕਰ ਦਿੱਤੀਆਂ ਜਾਂਦੀਆਂ, ਜਿਨ੍ਹਾਂ ਨਾਲ ਬੱਬੂ ਮਾਨ ਦਾ ਵੀ ਅਕਸ ਖਰਾਬ ਹੁੰਦਾ। ਅਸੀਂ ਤੁਹਾਨੂੰ ਸੱਚਾਈ ਤੋਂ ਹੀ ਵਾਕਿਫ ਕਰਾਉਣਾ ਚਾਹੁੰਦੇ ਹਾਂ ਵੀ ਇਹ ਕੋਈ ਇਸ ਤਰ੍ਹਾਂ ਦੀ ਅਸਲੀਅਤ ਨਹੀਂ, ਇਹ ਕੋਈ ਮੁੰਡਾ ਹੋਰ ਆ, ਉਹਨੇ ਪੱਗ ਬੰਨ੍ਹੀ ਓ ਆ, ਬੱਬੂ ਮਾਨ ਵਰਗਾ ਲੱਗਦਾ ਆ, ਪਰ ਉਹ ਬੱਬੂ ਮਾਨ ਨਹੀਂ ਹੈਗਾ। ਜਾਣ ਕੇ ਕੁਝ ਲੋਕਾਂ ਨੇ, ਹੁਣ ਤੁਸੀਂ ਕਹਿਣਾ ਇਹ ਤਾਂ ਦੱਸਣ ਦੀ ਲੋੜ ਹੀ ਨਹੀਂ ਪਈ, ਉਹ ਸੱਚੀ ਨਹੀਂ। ਕੁਝ ਲੋਕ ਇੰਨੇ ਕੁ ਅਣਜਾਣ ਆ, ਉਹ ਬੱਬੂ ਮਾਨ ਹੀ ਕਹੀ ਜਾਂਦੇ ਇਹਨੂੰ, ਆਹ ਦੇਖੋ ਬੱਬੂ ਮਾਨ ਆ ਕੇ ਥਾਪੀਆਂ ਮਾਰਦਾ, ਐਂ ਕਰਦਾ। ਤੇ ਤਾਂ ਦੱਸਣਾ ਮੈਂ ਸਮਝਿਆ, ਫਿਰ ਇਹ ਬੱਬੂ ਮਾਨ ਨਹੀਂ, ਨਾ ਹੀ ਬੱਬੂ ਮਾਨ ਨੂੰ ਕੋਈ ਲੋੜ ਆ। ਕੁਝ ਲੋਕ ਇਹੋ ਜਿਹੀਆਂ ਘਟੀਆ ਹਰਕਤਾਂ ਕਰਦੇ ਰਹਿੰਦੇ ਆ ਜਾਣ ਕੇ ਕਿਸੇ ਬੰਦੇ ਦਾ ਕਿਰਦਾਰ ਜਾਂ ਕਿਸੇ ਨੂੰ ਥੱਲੇ ਡੇਗਣ ਲਈ, ਤੇ ਪਰ ਇਸ ਤਰ੍ਹਾਂ ਕੋਈ ਡਿੱਗਦਾ ਨਹੀਂ ਹੁੰਦਾ, ਤੇ ਨਾ ਹੀ ਬੱਬੂ ਮਾਨ ਨੂੰ ਐਸੀ ਕੀ ਲੋੜ ਪਈ ਆ ਕਿ ਉਹ ਕਿਸੇ ਦੀ ਹਵੇਲੀ ਮੂਹਰੇ ਆ ਕੇ ਹੱਥ ਜੋੜੇ ਜਾਂ ਉਹਨੂੰ ਮਾਫੀਆਂ ਮੰਗਣ ਦੀ, ਹੈ ਨਾ। ਤੇ ਕਾਹਨੂੰ, ਨਾ ਹੀ ਕੋਈ ਜਾਂਦਾ ਹੀ ਆ ਅੱਜ ਕੱਲ੍ਹ, ਹੈ ਨਾ, ਉਹਦਾ ਆਪਣੀ ਹੈਗਾ ਆ ਦੁਨੀਆ 'ਚ ਬਿਜ਼ੀ ਆ। ਪਰ ਆ ਕਿਸੇ ਬੰਦੇ ਨੂੰ ਐਵੇਂ ਉਸ ਤਰ੍ਹਾਂ ਦਾ ਲੱਗਦੇ ਨੂੰ ਮੂਹਰੇ ਕਰ ਦਿੱਤਾ, ਲਓ ਜੀ ਬੱਬੂ ਮਾਨ ਆ, ਬੱਬੂ ਮਾਨ ਆ। ਕੁਝ ਲੋਕ ਇੱਦਾਂ ਦੇ, ਉਹ ਸੱਚੀ ਮੰਨੀ ਜਾਂਦੇ ਆ, ਉਹ ਗਾਂਹ ਤੇ ਗਾਂਹ ਇਹਨੂੰ ਸ਼ੇਅਰ ਕਰਕੇ ਕਹੀ ਜਾਂਦੇ, ਆਹ ਦੇਖੋ ਤਾਂ ਬੱਬੂ ਮਾਨ ਮਾਫੀਆਂ ਮੰਗਦਾ, ਤਾਂ ਸਿੱਧੂ ਦੀ ਕੋਠੀ ਮੂਹਰੇ ਥਾਪੀਆਂ ਮਾਰੀ ਜਾਂਦਾ। ਕੋਈ ਇੱਦਾਂ ਦੀ ਅਸਲੀਅਤ ਨਹੀਂ, ਕੋਈ ਇੱਦਾਂ ਦੀ ਗੱਲਬਾਤ ਨਹੀਂ ਹੈਗੀ, ਬਿਨਾਂ ਗੱਲੋਂ ਹੀ ਯਾਰ ਕੀ ਮਿਲਦਾ ਇਹ ਕੁਝ ਕਰਕੇ, ਮੈਨੂੰ ਤਾਂ ਸਮਝ ਨਹੀਂ ਲੱਗਦੀ। ਅਜਿਹੇ ਕੰਮ ਕਰਕੇ ਕੋਈ ਫਾਇਦਾ ਤਾਂ ਹੋਣਾ ਨਹੀਂ ਗਾ, ਹੈ ਨਾ। ਸੋ ਦੋਸਤੋ, ਤੁਸੀਂ ਇਹਦੇ ਬਾਰੇ ਕੀ ਕਹੋਗੇ, ਜ਼ਰੂਰ ਦੱਸਿਓ ਤੇ ਲਾਈਕ ਕਰ ਦਿਆ ਕਰੋ ਵੀਡੀਓ।